ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬੜੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦੀ ਚਰਚਾ ਹੋ ਰਹੀ ਹੈ। ਪੈਕੇਜ, ਮੁਆਵਜ਼ਾ, ਬਕਾਇਆ, ਭਰਪਾਈ ਵਰਗੇ ਸ਼ਬਦ ਕੰਨਾਂ ਦੇ ਵਿੱਚ ਗੂੰਜ ਰਹੇ ਹਨ। ਕੌਣ ਬਾਂਹ ਫੜੇਗਾ ਪੰਜਾਬ ਦੀ? ਕੇਂਦਰ ਕਦੋਂ ਐਲਾਨ ਕਰੇਗਾ ਕਿਸੇ ਪੈਕੇਜ ਦੀ? ਇਹ ਸਵਾਲ ਵੀ ਲਗਾਤਾਰ ਪੁੱਛੇ ਜਾ ਰਹੇ ਹਨ। ਪਰ ਜਿਸ ਸੂਬੇ ਦੇ ਵਿੱਚ 4 ਲੱਖ ਏਕੜ ਤੋਂ ਜ਼ਿਆਦਾ ਫਸਲ ਪਾਣੀ ਦੇ ਵਿੱਚ ਡੁੱਬੀ ਹੋਈ ਹੋਵੇ, ਉੱਥੇ ਜੋ ਪ੍ਰਸ਼ਨ ਪੁੱਛਿਆ ਜਾਣਾ ਚਾਹੀਦਾ ਹੈ ਤੇ ਜੋ ਸ਼ਾਇਦ ਹਾਲੇ ਤੱਕ ਪੁੱਛਿਆ ਨਹੀਂ ਜਾ ਰਿਹਾ ਕਿ ਕਿੱਥੇ ਹੈ ਸੂਬੇ ਦੀ ਅਧਿਕਾਰਿਤ ਫਸਲ ਬੀਮਾ ਦੀ ਨੀਤੀ? ਕਈ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਵੱਖ-ਵੱਖ ਐਲਾਨ ਕੀਤੇ ਜਾਣ ਦੇ ਬਾਵਜੂਦ ਸੂਬੇ ਦੇ ਵਿੱਚ ਫਸਲ ਬੀਮਾ ਨੀਤੀ ਹਜੇ ਤੱਕ ਕਿਉਂ ਲਾਗੂ ਨਹੀਂ ਹੋਈ? ਕੀ ਕਾਰਨ ਹੈ? ਇਸ ਤੇ ਚਰਚਾ ਕਰਨੀ ਜ਼ਰੂਰੀ ਹੈ, ਖਾਸ ਕਰ ਉਦੋਂ ਜਦੋਂ ਇਹ ਮੰਗ ਉੱਠਣੀ ਲਾਜ਼ਮੀ ਹੈ ਕਿ ਨੁਕਸਾਨ ਜਿੰਨਾ ਹੋਇਆ ਹੈ ਓਨੇ ਦੀ ਹੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ। ਇਹ ਮੰਗ ਜਾਇਜ਼ ਵੀ ਹੈ ਔਰ ਉੱਠੇਗੀ ਹੀ ਉੱਠੇਗੀ। ਲੇਕਿਨ ਜੋ ਸਾਡਾ ਪਿਛਲਾ ਤਜਰਬਾ ਰਿਹਾ ਹੈ, ਹਰ ਸਰਕਾਰਾਂ ਦੇ ਸਮੇਂ ਇਹੀ ਹੋਇਆ ਹੈ, ਜਦੋਂ ਵੀ ਕਿਸੇ ਦਾ ਨੁਕਸਾਨ ਹੁੰਦਾ ਹੈ, ਸਰਕਾਰਾਂ ਬਹੁਤ ਘੱਟ ਭਰਪਾਈ ਕਰਦੀਆਂ ਨੇ। ਪੂਰੇ ਨੁਕਸਾਨ ਦੀ ਭਰਪਾਈ ਤਾਂ ਬਹੁਤ ਦੂਰ ਦੀ ਗੱਲ ਹੈ, ਬਹੁਤ ਹੀ ਮਿਨੀਮਲ ਜਿਹਾ, ਥੋੜ੍ਹਾ ਜਿਹਾ ਮੁਆਵਜ਼ਾ ਦਿੱਤਾ ਜਾਂਦਾ ਹੈ ਜੋ ਕਿਸੇ ਤਰੀਕੇ ਨਾਲ ਵੀ ਹੋਏ ਹੋਏ ਨੁਕਸਾਨ ਨੂੰ ਪੂਰਾ ਨਹੀਂ ਕਰਦਾ। ਫਿਲਹਾਲ ਚਾਰੇ ਪਾਸਿਓਂ ਮੁਆਵਜ਼ਾ ਹੀ ਮੰਗਿਆ ਜਾ ਰਿਹਾ ਹੈ, ਰਾਹਤ ਅਤੇ ਮਦਦ ਦੀਆਂ ਅਪੀਲਾਂ ਹੋ ਰਹੀਆਂ ਹਨ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸੇ ਦੇ ਮੁਹਤਾਜ ਨਾ ਹੋਈਏ, ਕਿਸੇ ਦੇ ਮੂੰਹ ਵੱਲ ਨਾ ਦੇਖਣਾ ਪਵੇ। ਕਰੋੜਾਂ ਦੇ ਨੁਕਸਾਨ ਦੇ ਬਦਲੇ ਲੱਖਾਂ ਜਾਂ ਹਜ਼ਾਰਾਂ ਦਾ ਮੁਆਵਜ਼ਾ, ਇੱਕ ਤਰਾਸਦੀ ਤੋਂ ਬਾਅਦ ਦੂਜੀ ਤਰਾਸਦੀ ਵੱਲ ਝਾਕਣ ਦੀ ਬਜਾਏ ਕੀ ਬੀਮਾ ਨੀਤੀ ਬਾਰੇ ਚਰਚਾ ਨਹੀਂ ਹੋਣੀ ਚਾਹੀਦੀ? ਇਹ ਵੀ ਨਹੀਂ ਹੈ ਕਿ ਕੇਂਦਰ ਸਰਕਾਰ ਦੀ ਕੋਈ ਫਸਲ ਬੀਮਾ ਯੋਜਨਾ ਨਹੀਂ ਹੈ, ਕੋਈ ਇਸ ਤਰ੍ਹਾਂ ਦੀ ਸਕੀਮ ਮੌਜੂਦਾ ਢਾਂਚੇ ਦੇ ਵਿੱਚ ਨਹੀਂ ਹੈ, ਪਰ ਪੰਜਾਬ ਦੇ ਵਿੱਚ ਇਹ ਸਕੀਮ ਲਾਗੂ ਨਹੀਂ ਕੀਤੀ ਗਈ। ਇਸ ਦੇ ਵੀ ਕਈ ਕਾਰਨ ਹਨ। ਕੀ ਕਾਰਨ ਹਨ? ਪੰਜਾਬ ਦੇ ਕਿਸਾਨਾਂ ਮੁਤਾਬਕ ਕਿਹੋ ਜਿਹੀ ਬੀਮਾ ਸਕੀਮ ਹੋਣੀ ਚਾਹੀਦੀ ਹੈ, ਇਸ ਬਾਰੇ ਵੀ ਗੱਲ ਕਰਨੀ ਜ਼ਰੂਰੀ ਹੈ ਔਰ ਸਮਾਂ ਵੀ ਇਹ ਹੈ ਕਿ ਜਦੋਂ ਗੱਲ ਕੀਤੀ ਜਾਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕੇਂਦਰ ਸਰਕਾਰ ਦੀ ਸਕੀਮ ਹੈ, ਪਰ ਇਸ ਵਿੱਚ ਕਈ ਕਮੀਆਂ ਹਨ, ਕਈ ਇਤਰਾਜ਼ ਹਨ ਕਿਸਾਨਾਂ ਦੇ। ਉਹ ਇਤਰਾਜ਼ ਕੀ ਹਨ, ਇਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ। PMFBY, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਇਹ ਸਕੀਮ ਕੇਂਦਰ ਸਰਕਾਰ ਵੱਲੋਂ ਸਾਲ 2016 ਦੇ ਵਿੱਚ ਲਿਆਂਦੀ ਗਈ ਸੀ, ਜਿਸ ਵਿੱਚ ਕੁਦਰਤੀ ਆਪਦਾ, ਬਿਮਾਰੀ ਜਾਂ ਕੀੜੇ ਮਕੌੜਿਆਂ ਤੋਂ ਨੁਕਸਾਨ ਦੇ ਲਈ ਵਿਆਪਕ ਬੀਮਾ ਕਵਰ ਰੱਖਿਆ ਗਿਆ ਸੀ। ਕਿਸਾਨਾਂ ਨੇ ਜੋ ਪ੍ਰੀਮੀਅਮ ਦੇਣਾ ਹੁੰਦਾ ਹੈ, ਜਿਹਨੂੰ ਆਪਾਂ ਪੰਜਾਬੀ 'ਚ ਬੀਮੇ ਦੀ ਕਿਸ਼ਤ ਕਹਿ ਦਿੰਦੇ ਹਾਂ, ਬੀਮੇ ਦੀ ਜਿਹੜੀ ਕਿਸ਼ਤ ਹੈ, ਉਹ ਸਾਉਣੀ ਦੀਆਂ ਫਸਲਾਂ ਲਈ 2% ਅਤੇ ਹਾੜ੍ਹੀ ਦੀਆਂ ਫਸਲਾਂ ਲਈ 1.5% ਸੀ ਅਤੇ ਬਾਗਬਾਨੀ ਜਾਂ ਕਮਰਸ਼ੀਅਲ ਕ੍ਰੌਪਸ, ਜਿਹੜੀਆਂ ਵਪਾਰਕ ਫਸਲਾਂ ਹੁੰਦੀਆਂ ਨੇ, ਉਹਨਾਂ ਦੇ ਲਈ 5% ਜਿਹੜੀ ਕੁੱਲ ਤੁਹਾਡੀ ਵੈਲਿਊ ਹੁੰਦੀ ਹੈ ਕ੍ਰੌਪ ਦੀ, ਜਿੰਨੇ ਮੁੱਲ ਦੀ ਤੁਹਾਡੀ ਫਸਲ ਹੁੰਦੀ ਹੈ, ਉਸ ਦਾ 2%, 1.5% ਤੇ 5% ਇਹ ਕਿਸਾਨ ਨੇ ਪਾਉਣਾ ਸੀ ਤੇ ਬਾਕੀ ਖਰਚਾ ਸੂਬਾ ਅਤੇ ਕੇਂਦਰ ਸਰਕਾਰ ਨੇ ਮਿਲ ਕੇ ਚੱਕਣਾ ਸੀ। ਇਹ ਕੁੱਲ ਮਿਲਾ ਕੇ ਸਕੀਮ ਸੀ, ਪਰ ਪੰਜਾਬ ਵੱਲੋਂ ਇਹ ਸਕੀਮ ਕਦੇ ਵੀ ਲਾਗੂ ਨਹੀਂ ਕੀਤੀ ਗਈ। ਸੂਬੇ ਦੇ ਆਪਣੇ ਖਦਸ਼ੇ ਸੀ, ਉਹ ਜ਼ਾਹਿਰ ਕੀਤੇ ਗਏ। ਕੀ ਕੀ ਖਦਸ਼ੇ ਨੇ? ਇੱਕ ਤਾਂ ਇਹ ਸੀਗਾ ਕਿ ਸਾਡੇ ਖਜ਼ਾਨੇ ਤੇ ਵਾਧੂ ਬੋਝ ਪਵੇਗਾ ਅਤੇ ਦੂਜਾ ਖਦਸ਼ਾ ਇਹ ਸੀ ਕਿ ਜਿਹੜਾ ਦਾਅਵੇ ਦੇ ਨਿਪਟਾਰੇ ਦੇ ਵਿੱਚ ਪਾਰਦਰਸ਼ਤਾ ਦੀ ਕਮੀ ਹੈ, ਜਿਹੜਾ ਕਲੇਮ ਸੈਟਲਮੈਂਟ ਹੁੰਦਾ ਹੈ, ਜੇ ਕਿਸੇ ਦਾ ਨੁਕਸਾਨ ਹੋ ਜਾਵੇ, ਉਹਦੀ ਭਰਪਾਈ ਕਰਨ ਦਾ ਜਦੋਂ ਵੇਲਾ ਆਉਂਦਾ ਹੈ, ਉਹਦੇ ਵਿੱਚ ਪਾਰਦਰਸ਼ਤਾ ਦੀ ਕਮੀ ਹੈ, ਇਹ ਇਤਰਾਜ਼ ਜਤਾਏ ਗਏ ਸੀ। ਸੂਬਾ ਸਰਕਾਰ ਨੇ ਇਹ ਵੀ ਦਲੀਲ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਸਿੰਚਾਈ ਦੀ ਵਿਵਸਥਾ 99% ਦੀ ਹੈ, ਜਦਕਿ ਦੇਸ਼ ਦੇ ਵਿੱਚ ਇਹ ਜਿਹੜੀ ਔਸਤ ਹੈ ਉਹ 55% ਦੀ ਆਉਂਦੀ ਹੈ। ਇਸ ਕਰਕੇ ਸੂਬੇ ਦੇ ਵਿੱਚ ਜਿਹੜੇ ਸੋਕੇ ਦੀ ਮਾਰ ਝੱਲ ਰਹੇ ਇਲਾਕੇ ਨੇ, ਉਹਨਾਂ ਨਾਲੋਂ ਕਿਸੇ ਵੀ ਨੁਕਸਾਨ ਦਾ ਖਤਰਾ ਘੱਟ ਹੈ। ਇਸ ਲਈ ਜਿਹੜਾ ਕਿਸ਼ਤ ਜਾਂ ਪ੍ਰੀਮੀਅਮ ਦਾ ਹਿੱਸਾ ਉਹ ਵਾਜਬ ਨਹੀਂ ਹੈ, ਉਹ ਬਹੁਤ ਜ਼ਿਆਦਾ ਆ ਜਾਂਦਾ ਹੈ ਪੰਜਾਬ ਦੇ ਹਿੱਸੇ, ਇਹ ਦਲੀਲ ਦਿੱਤੀ ਗਈ ਸੀ। ਇੱਕ ਹੋਰ ਇਤਰਾਜ਼ ਜਤਾਇਆ ਗਿਆ ਸੀ ਕਿ ਪੰਜਾਬ ਸਰਕਾਰ ਵੱਲੋਂ, ਉਹ ਇਹ ਸੀ ਕਿ ਇੱਕ ਕਲਸਟਰ ਬੇਸਡ ਮਾਡਲ ਹੈ। ਸਿੰਚਾਈ ਵਾਲੀਆਂ ਜ਼ਮੀਨਾਂ ਅਤੇ ਜਿਹੜਾ ਮੀਂਹ ਦੇ ਉੱਤੇ ਨਿਰਭਰ ਕਰਦੀਆਂ ਨੇ ਉਹ ਜ਼ਮੀਨਾਂ, ਉਹਨਾਂ ਨੂੰ ਇਕੱਠਾ ਇੱਕੇ ਕਲਸਟਰ ਦੇ ਵਿੱਚ ਇੱਕੋ ਥਾਂ ਰੱਖਿਆ ਹੋਇਆ ਹੈ, ਜਿਸ ਕਰਕੇ ਪੰਜਾਬ ਦੇ ਕਿਸਾਨਾਂ ਦੀ ਕਿਸ਼ਤ ਜਿਹੜੀ ਹੈ ਉਹ ਪੂਰਨ ਰੂਪ ਦੇ ਵਿੱਚ ਕਾਫੀ ਜ਼ਿਆਦਾ ਹੋ ਜਾਂਦੀ ਹੈ ਬਾਕੀਆਂ ਦੇ ਮੁਕਾਬਲੇ, ਇਹ ਦਲੀਲ ਦਿੱਤੀ ਗਈ ਸੀ। ਇੱਕ ਹੋਰ ਵੀ ਮਸਲਾ ਸੀ ਜਿਸ ਦੇ ਉੱਪਰ ਇਹ ਗੱਲ ਨਹੀਂ ਬਣੀ, ਉਹ ਸੀ ਕਿ ਜਿਹੜਾ ਕਲੇਮ ਲੈਣ ਦੇ ਲਈ 40% ਨੁਕਸਾਨ ਹੋਣ ਦੀ ਸੀਮਾ ਰੱਖੀ ਗਈ ਸੀ ਕਿ ਜੇ ਨੁਕਸਾਨ 40% ਜਾਂ ਉਸ ਤੋਂ ਵੱਧ ਹੁੰਦਾ ਹੈ, ਫੇਰ ਹੀ ਮੁਆਵਜ਼ਾ ਦੇਣਾ ਹੈ। ਉਹਦੇ ਉੱਤੇ ਵੀ ਇਤਰਾਜ਼ ਸੀ। ਕਿਸਾਨਾਂ ਦੇ ਮੁਤਾਬਿਕ ਇਹ ਸੀਮਾ ਬਹੁਤ ਜ਼ਿਆਦਾ ਰੱਖੀ ਗਈ ਸੀ। ਦੂਸਰਾ ਇਹ ਸੀਗਾ ਕਿ ਜੇ ਤੁਸੀਂ 40% ਤੋਂ ਵੱਧ ਨੁਕਸਾਨ ਦੀ ਰੱਖ ਵੀ ਲੈਂਦੇ ਹੋ ਕੰਡੀਸ਼ਨ, ਤਾਂ ਵੀ ਫਸਲ ਦੇ ਪੂਰੇ ਮੁੱਲ ਦੀ ਥਾਂ ਤੇ ਇੱਕ ਸੀਮਤ ਰਕਮ ਹੀ ਭਰਪਾਈ ਦੇ ਰੂਪ ਦੇ ਵਿੱਚ ਦੇਣੀ ਸੀ। ਮਤਲਬ ਨੁਕਸਾਨ ਤੁਹਾਡਾ ਜਿੰਨਾ ਮਰਜ਼ੀ ਹੋ ਜਾਏ, ਜਦੋਂ ਤੁਸੀਂ ਕਲੇਮ ਦੇਣਾ ਹੈ, ਉਹਦੀ ਇੱਕ ਲਿਮਿਟ ਰੱਖੀ ਗਈ ਸੀ ਕਿ ਇੰਨੇ ਪੈਸੇ ਪ੍ਰਤੀ ਏਕੜ ਹੀ ਤੁਹਾਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਦਿੱਤਾ ਜਾਏਗਾ। ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਇਤਰਾਜ਼ ਚੱਕੇ ਗਏ ਸੀ ਕਿ ਕਲੇਮ ਸੈਟਲ ਕਰਨ ਦੇ ਵਿੱਚ ਜਦੋਂ ਭਰਪਾਈ ਕਰਨੀ ਹੁੰਦੀ ਹੈ, ਉਹਦੇ ਵਿੱਚ ਬਹੁਤ ਦੇਰੀ ਕੀਤੀ ਜਾਂਦੀ ਹੈ ਤੇ ਹੋਰ ਕਈ ਸੂਬਿਆਂ ਦੇ ਵਿੱਚ ਇਹ ਗੱਲਾਂ ਵੀ ਨਿਕਲ ਕੇ ਆਈਆਂ ਨੇ ਕਿ ਬੀਮਾ ਕੰਪਨੀਆਂ ਨੇ ਮੁਨਾਫਾਖੋਰੀ ਕੀਤੀ ਹੈ। ਇਸ ਤਰ੍ਹਾਂ ਦੇ ਦੋਸ਼ ਵੀ ਲੱਗੇ ਸੀ ਕਿ ਲੋਕਾਂ ਦੇ ਸਿਰਾਂ ਦੇ ਉੱਤੇ ਕੰਪਨੀਆਂ ਮੁਨਾਫਾਖੋਰੀ ਕਰ ਗਈਆਂ।
ਇਹਨਾਂ ਸਾਰੀਆਂ ਗੱਲਾਂ ਕਰਕੇ ਹੀ ਸਕੀਮ ਦੇ ਵਿੱਚ ਵਿਸ਼ਵਾਸ ਨਹੀਂ ਬਣਿਆ ਸੀ, ਬੇਭਰੋਸਗੀ ਕਿਸਾਨਾਂ ਅਤੇ ਸਰਕਾਰਾਂ ਦੇ ਵਿੱਚ ਬਣੀ ਰਹੀ ਸੀ। ਫਿਰ 2020 ਦੇ ਵਿੱਚ ਇਸ ਸਕੀਮ ਦੇ ਵਿੱਚ ਕਾਫੀ ਬਦਲਾਅ ਵੀ ਕੀਤੇ ਗਏ ਸੀ। ਮਰਜ਼ੀ ਕਿਸਾਨ ਦੀ ਸੀ ਸਕੀਮ ਦਾ ਉਹਨੇ ਲਾਭ ਲੈਣਾ ਹੈ ਜਾਂ ਨਹੀਂ, ਮਤਲਬ ਸਕੀਮ ਨੂੰ ਵਲੰਟਰੀ ਕਰ ਦਿੱਤਾ ਗਿਆ ਸੀ। ਸੂਬਿਆਂ ਦੀ ਮਰਜ਼ੀ ਹੋਵੇਗੀ ਕਿ ਜਿਹੜੀ ਬੀਮੇ ਦੀ ਰਕਮ ਰੱਖਣੀ ਹੈ ਉਹ ਕਿੰਨੀ ਰੱਖੀ ਜਾਵੇ, ਕਿ ਮੁਆਵਜ਼ੇ ਦੀ ਰਕਮ ਜਿਹੜੀ ਹੈ ਉਹ ਕਿੰਨੀ ਰੱਖੀ ਜਾਣੀ ਹੈ, ਉਹ ਵੀ ਸੂਬਿਆਂ ਦੇ ਉੱਪਰ ਨਿਰਭਰ ਕਰੇਗਾ। ਇਹ ਚੇਂਜ ਕਰ ਦਿੱਤਾ ਗਿਆ ਸੀ। ਕਲੇਮ ਜਾਰੀ ਕਰਨ ਦੇ ਲਈ ਸਖਤ ਸਮਾਂ ਸੀਮਾ ਰੱਖੀ ਜਾਣੀ ਚਾਹੀਦੀ ਹੈ, ਇਹ ਵੀ ਕਾਨੂੰਨ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਸੀ ਕਿ ਇੰਨੇ ਸਮੇਂ ਤੋਂ ਵੱਧ ਸਮਾਂ ਨਹੀਂ ਲੱਗਣਾ ਚਾਹੀਦਾ। ਬੀਮਾ ਕੰਪਨੀਆਂ ਦੇ ਨਾਲ ਕਈ ਸਾਲਾਂ ਦੇ ਜਿਹੜੇ ਕੰਟਰੈਕਟ ਸਾਈਨ ਕਰਨ ਦੀ ਗੱਲ ਵੀ ਕਹੀ ਸੀ ਕਿ ਸਿਰਫ ਇੱਕ ਸਾਲ ਦੀ ਗੱਲ ਨਾ ਕੀਤੀ ਜਾਵੇ, ਮਲਟੀ ਈਅਰ ਕਈ ਸਾਲਾਂ ਦੇ ਕੰਟਰੈਕਟ ਸਾਈਨ ਕੀਤੇ ਜਾਣ ਤਾਂ ਕਿ ਭਰੋਸਾ ਬਰਕਰਾਰ ਰਹੇ, ਬਣਿਆ ਰਹੇ। ਪਰ ਫਿਰ ਵੀ ਪੰਜਾਬ ਸਰਕਾਰ ਇਸ ਸਕੀਮ ਦੇ ਵਿੱਚ ਸ਼ਾਮਲ ਨਹੀਂ ਹੋਈ ਸੀ। ਉਦੋਂ ਇਹ ਤਰਕ ਦਿੱਤਾ ਗਿਆ ਸੀ ਕਿ ਸੂਬੇ ਦੀਆਂ ਜ਼ਰੂਰਤਾਂ ਦੇ ਮੁਤਾਬਿਕ ਪੰਜਾਬ ਦੀ ਇੱਕ ਵੱਖਰੀ ਨੀਤੀ, ਇੱਕ ਵੱਖਰੀ ਸਕੀਮ, ਇੱਕ ਵੱਖਰੀ ਯੋਜਨਾ ਬਣਾਈ ਜਾਣੀ ਚਾਹੀਦੀ ਹੈ, ਅਸੀਂ ਕੇਂਦਰ ਦੀ ਸਕੀਮ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। 2016 ਦੇ ਵਿੱਚ ਜਦੋਂ ਇਹ ਸਕੀਮ ਆਈ ਸੀ, ਉਦੋਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ, ਐਨਡੀਏ ਦੇ ਵਿੱਚ ਇਹ ਦੋਨੇ ਗਠਬੰਧਨ ਦੇ ਵਿੱਚ ਸੀ, ਮਤਲਬ ਕੇਂਦਰ ਦੇ ਵਿੱਚ ਵੀ ਉਹੀ ਸਰਕਾਰ ਸੀ ਉਹਨਾਂ ਦੀ ਪਾਰਟੀ ਦੀ ਤੇ ਪੰਜਾਬ ਦੇ ਵਿੱਚ ਵੀ ਐਨਡੀਏ ਦੀ ਸਰਕਾਰ ਸੀ। ਲੇਕਿਨ ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਸ ਸਕੀਮ ਨੂੰ ਲਾਗੂ ਕਰਨ ਤੋਂ ਨਾਂਹ ਕਰ ਦਿੱਤੀ ਗਈ ਸੀ। ਫਿਰ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਹੈ, ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਅਸੀਂ ਆਪਣੀ ਸੂਬੇ ਦੀ ਆਪਣੀ ਨੀਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਆਪਣੀ ਪਾਲਿਸੀ ਹੋਣੀ ਚਾਹੀਦੀ ਹੈ। ਪਰ ਇੱਕ ਤਾਂ ਨੀਤੀ ਦੇ ਵਿੱਚ ਕੋਈ ਸਪਸ਼ਟਤਾ ਨਹੀਂ ਸੀ, ਦੂਜਾ ਫੰਡਾਂ ਦੀ ਕਮੀ ਕਰਕੇ ਇਹ ਯੋਜਨਾ ਉਹਨਾਂ ਦੀ ਸਿਰੇ ਨਹੀਂ ਚੜ੍ਹ ਸਕੀ। ਫਿਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਪਹਿਲਾਂ ਉਹਨਾਂ ਤੋਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ ਕੇਂਦਰ ਦੀ ਜਿਹੜੀ ਫਸਲ ਬੀਮਾ ਯੋਜਨਾ ਹੈ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਉਸ ਦੇ ਵਿੱਚ ਸ਼ਾਮਲ ਹੋਵਾਂਗੇ, ਜਿਹੜਾ ਅਗਲਾ ਫਸਲੀ ਚੱਕਰ ਹੈ ਉਹਦੇ ਵਿੱਚ ਪੰਜਾਬ ਸ਼ਾਮਲ ਹੋ ਜਾਏਗਾ। ਪਰ ਫਿਰ ਮਾਰਚ 2023 ਦੇ ਵਿੱਚ ਆ ਕੇ ਸਰਕਾਰ ਵੱਲੋਂ ਆਪਣਾ ਫੈਸਲਾ ਬਦਲ ਦਿੱਤਾ ਗਿਆ। ਫਿਰ ਇਹ ਕਿਹਾ ਗਿਆ ਕਿ ਨਹੀਂ, ਅਸੀਂ ਕੇਂਦਰ ਦੀ ਸਕੀਮ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ, ਪੰਜਾਬ ਆਪਣੀ ਅਲੱਗ ਤੋਂ ਇੱਕ ਬੀਮਾ ਨੀਤੀ ਲੈ ਕੇ ਆਏਗਾ, ਇੱਕ ਖੇਤੀ ਨੀਤੀ ਲੈ ਕੇ ਆਏਗਾ। ਜਿਹੜੀ ਸਤੰਬਰ 2024 ਦੇ ਵਿੱਚ ਖੇਤੀ ਨੀਤੀ ਦਾ ਖਰੜਾ ਜਾਰੀ ਹੋਇਆ, ਉਹਦੇ ਵਿੱਚ ਵੀ ਫਸਲ ਬੀਮਾ ਯੋਜਨਾ ਹੋਣੀ ਚਾਹੀਦੀ ਹੈ, ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ। ਪਰ ਉਹ ਖੇਤੀ ਨੀਤੀ ਹਜੇ ਤੱਕ ਲਾਗੂ ਨਹੀਂ ਹੋਈ। ਉਹ ਖਰੜਾ ਹਜੇ ਵੀ ਉਸੇ ਤਰੀਕੇ ਨਾਲ ਲੋਕਾਂ ਦੇ ਵਿੱਚ ਪਿਆ ਹੈ, ਉਸ ਨੂੰ ਲਾਗੂ ਨਹੀਂ ਕੀਤਾ ਗਿਆ। ਇੱਕ 200 ਕਰੋੜ ਰੁਪਏ ਦਾ ਇੱਕ ਫੰਡ, ਕੰਟੀਜੈਂਸੀ ਫੰਡ ਜਿਹੜਾ ਰੱਖਣ ਦੀ ਗੱਲ ਵੀ ਕੀਤੀ ਗਈ ਸੀ ਸਰਕਾਰ ਵੱਲੋਂ, ਇਹ ਪੇਸ਼ਕਸ਼ ਕੀਤੀ ਗਈ ਸੀ ਕਿ ਇੱਕ ਫੰਡ ਤਿਆਰ ਕੀਤਾ ਜਾਵੇ 200 ਕਰੋੜ ਦਾ, ਜਦੋਂ ਕੋਈ ਨੁਕਸਾਨ ਹੋਵੇ ਮੌਸਮ ਕਰਕੇ ਜਾਂ ਕਿਸੇ ਵੀ ਹੋਰ ਤਰੀਕੇ ਦਾ, ਉਸ ਫੰਡ ਦੇ ਵਿੱਚੋਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਮੁੱਖ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਪਸ਼ੂਆਂ ਦਾ ਜਿਹੜਾ ਵੀ ਨੁਕਸਾਨ ਹੋਏਗਾ, ਅਸੀਂ ਸਾਰਾ ਮੁਆਵਜ਼ਾ ਦੇਵਾਂਗੇ। ਉਹਦੇ ਪਿੱਛੇ ਸ਼ਾਇਦ ਇਸੇ ਫੰਡ ਦਾ ਕੋਈ ਜ਼ਿਕਰ ਸੀ, ਪਰ ਇਹ ਵੀ ਗੱਲਬਾਤ ਤੋਂ ਅੱਗੇ ਨਹੀਂ ਵੱਧ ਸਕਿਆ। ਇਹਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਕਿਸਾਨ ਜਿਹੜੀ ਉਹਨਾਂ ਦੀ ਫਸਲ ਦਾ ਮੁੱਲ ਹੋਊਗਾ, ਉਹਦਾ 0.1% ਹਿੱਸਾ ਜਿਹੜਾ ਉਹ ਪਾਉਣਗੇ ਤੇ ਬਰਾਬਰ ਦਾ ਹਿੱਸਾ ਸਰਕਾਰ ਪਾਵੇਗੀ ਤੇ ਫਿਰ ਇਹ ਫੰਡ ਜਿਹੜਾ ਤਿਆਰ ਕੀਤਾ ਜਾਏਗਾ। ਲੇਕਿਨ ਉਹ ਵੀ ਗੱਲਬਾਤ ਤੋਂ ਅੱਗੇ ਨਹੀਂ ਵੱਧ ਸਕਿਆ, ਪੇਸ਼ਕਸ਼ ਹੀ ਹੋਈ, ਉੱਥੇ ਹੀ ਗੱਲ ਰੁਕ ਗਈ, ਉਹ ਫੰਡ ਕਦੇ ਵੀ ਤਿਆਰ ਨਹੀਂ ਕੀਤਾ ਗਿਆ। ਹੁਣ ਜੋ ਅੱਜ ਦੇ ਤਰੀਕ ਦੇ ਵਿੱਚ ਮੁਆਵਜ਼ੇ ਦੀ ਆਪਾਂ ਗੱਲ ਕਰੀਏ, ਜੋ ਕਾਨੂੰਨ ਬਣੇ ਹੋਏ ਨੇ, ਨਿਯਮ ਬਣੇ ਹੋਏ ਨੇ, ਉਸ ਦੇ ਵਿੱਚ ਵੀ ਜੋ ਪ੍ਰਾਵਧਾਨ ਰੱਖੇ ਗਏ ਨੇ, ਉਹਦੇ ਵਿੱਚ ਮੁਆਵਜ਼ਾ ਕਿੰਨਾ ਮਿਲਦਾ ਹੈ ਲੋਕਾਂ ਨੂੰ, ਉਸ ਦਾ ਵੀ ਸ਼ਾਇਦ ਬਹੁਤਿਆਂ ਨੂੰ ਪਤਾ ਨਹੀਂ। ਬਾਰ-ਬਾਰ ਅਸੀਂ ਮੁਆਵਜ਼ੇ ਦੀ ਮੰਗ ਜ਼ਰੂਰ ਕਰਦੇ ਹਾਂ, ਕੋਈ 50,000 ਰੁਪਇਆ ਏਕੜ ਦਾ ਮੁਆਵਜ਼ਾ ਮੰਗਦਾ, ਕੋਈ 60,000 ਰੁਪਇਆ ਏਕੜ ਦਾ ਮੁਆਵਜ਼ਾ ਮੰਗਦਾ, ਪਰ ਜਿਹੜੇ ਨਿਯਮ ਕਾਨੂੰਨ ਨੇ ਮੁਆਵਜ਼ਾ ਕਿੰਨਾ ਮਿਲਦਾ ਹੈ, ਜੇ ਤੁਸੀਂ ਉਹਨਾਂ ਨੂੰ ਦੇਖੋ ਤਾਂ ਉਹ ਬਹੁਤ ਘੱਟ ਹੈ। ਜਿਹੜੇ ਨਿਯਮ ਨੇ ਉਹ ਇਹ ਕਹਿੰਦੇ ਨੇ ਕਿ ਜੇ 75% ਤੋਂ 100% ਫਸਲ ਦਾ ਨੁਕਸਾਨ ਹੋ ਜਾਂਦਾ ਹੈ ਤਾਂ ਪ੍ਰਤੀ ਏਕੜ ਮੁਆਵਜ਼ਾ 15,000 ਰੁਪਏ ਦਾ ਸਰਕਾਰ ਵੱਲੋਂ ਮਿਲਦਾ ਹੈ। ਕੋਈ 40, 50, 60,000 ਦੀ ਗੱਲ ਨਹੀਂ, 15,000 ਰੁਪਏ, ਉਹ ਵੀ ਜੇ ਤੁਹਾਡਾ ਨੁਕਸਾਨ 75 ਤੋਂ 100% ਹੁੰਦਾ ਹੈ ਤਾਂ ਮਿਲਦਾ ਹੈ। ਔਰ ਜੇ 33% ਤੋਂ 75% ਤੱਕ ਨੁਕਸਾਨ ਹੋਵੇ ਤਾਂ ਜਿਹੜਾ ਮੁਆਵਜ਼ੇ ਦੀ ਰਕਮ ਹੈ ਉਹ ਘਟ ਕੇ 6750 ਰੁਪਏ ਰਹਿ ਜਾਂਦੀ ਹੈ। 6750 ਰੁਪਏ ਮਹਿਜ ਸਰਕਾਰਾਂ ਵੱਲੋਂ ਮੁਆਵਜ਼ਾ ਦਿੱਤਾ ਜਾਂਦਾ ਹੈ। 2019 ਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਮੁਆਵਜ਼ੇ ਦਾ ਐਲਾਨ ਹੋਇਆ ਸੀ। ਉਹ ਮੁਆਵਜ਼ਾ ਵੀ ਜਿਹੜਾ ਸੀ 12,000 ਰੁਪਏ ਪ੍ਰਤੀ ਏਕੜ ਦਾ ਐਲਾਨ ਕੀਤਾ ਗਿਆ ਸੀ। ਉਸ ਤੋਂ ਬਾਅਦ ਮੁਆਵਜ਼ਾ ਦਾ ਐਲਾਨ ਨਹੀਂ ਹੋਇਆ। 2021 ਵਿੱਚ ਜਦੋਂ ਚਰਨਜੀਤ ਚੰਨੀ 3 ਮਹੀਨੇ ਦਾ ਮੁੱਖ ਮੰਤਰੀ ਬਣਿਆ ਸੀ, ਉਦੋਂ ਜਿਹੜਾ ਕਿਸਾਨਾਂ ਨੂੰ ਮੁਆਵਜ਼ੇ ਦਾ ਐਲਾਨ ਹੋਇਆ, ਉਦੋਂ ਵੀ ਉਹ 17,000 ਰੁਪਏ ਪ੍ਰਤੀ ਏਕੜ ਮੁਆਵਜ਼ੇ ਦੀ ਗੱਲ ਕੀਤੀ ਗਈ ਸੀ। ਉਸ ਤੋਂ ਵੱਧ ਵੀ ਕਦੇ ਮੁਆਵਜ਼ੇ ਦੀ ਰਕਮ ਨਹੀਂ ਪਹੁੰਚੀ ਗਈ। ਅੱਜ ਵੀ ਸਰਕਾਰ ਗੱਲ ਕਰ ਰਹੀ ਹੈ, 50,000 ਰੁਪਏ ਏਕੜ ਮੁਆਵਜ਼ਾ ਦੇਣਾ ਚਾਹੁੰਦੇ ਹਾਂ, ਸਾਡੀ ਮਨਸ਼ਾ ਇਹ ਹੈ। 2023 ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀ, ਉਦੋਂ ਵੀ 6800 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਜਾਰੀ ਕੀਤਾ ਗਿਆ ਸੀ। ਹਾਲਾਂਕਿ ਇਹ ਕਿਹਾ ਜਾ ਰਿਹਾ ਹੈ ਕਿ 6750 ਕੇਂਦਰ ਤੋਂ ਆਇਆ, 6800 ਪੰਜਾਬ ਸਰਕਾਰ ਨੇ ਦਿੱਤਾ, ਮਿਲਾ ਕੇ ਜਿਹੜਾ 15,000 ਰੁਪਏ ਬਣ ਗਿਆ ਸੀ। ਪਰ ਜੋ ਮਰਜ਼ੀ ਕਿਹਾ ਜਾਵੇ, ਜਿੰਨਾ ਨੁਕਸਾਨ ਅਸਲ ਵਿੱਚ ਕਿਸਾਨ ਦਾ ਹੁੰਦਾ ਹੈ, ਉਹਦੀ ਭਰਪਾਈ ਕਦੇ ਵੀ ਨਹੀਂ ਹੁੰਦੀ। ਜੇ ਤੁਸੀਂ ਕਿਸੇ ਵੀ ਕਿਸਾਨ ਨਾਲ ਗੱਲ ਕਰਕੇ ਦੇਖੋ, ਘੱਟ ਤੋਂ ਘੱਟ ਖਰਚਾ ਵੀ ਲਾ ਲਓ ਤਾਂ ਪ੍ਰਤੀ ਏਕੜ 15,000 ਰੁਪਏ ਤਾਂ ਫਸਲ ਬੀਜਣ ਦੀ, ਰੱਖ ਰਖਾਵ ਦੀ ਲਾਗਤ ਆਉਂਦੀ ਹੈ, ਘੱਟੋ ਘੱਟ ਜਿਹਨੂੰ ਆਪਾਂ ਲਾ ਕੇ ਚੱਲੀਏ। ਤੇ ਜੇ ਫਿਰ ਤੁਸੀਂ 6 ਮਹੀਨੇ ਦੀ ਮਿਹਨਤ ਤੇ ਕਮਾਈ ਦੀ ਉਮੀਦ ਦੇਖੋ, ਜਿਹੜੀ 50-60 ਹਜ਼ਾਰ ਰੁਪਏ ਪ੍ਰਤੀ ਏਕੜ ਦੀ ਗੱਲ ਹੁੰਦੀ ਹੈ, ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਜਿੰਨਾ ਖਰਚਾ ਕਿਸਾਨ ਦਾ ਹੁੰਦਾ ਹੈ, ਸਰਕਾਰੀ ਨਿਯਮਾਂ ਦੇ ਮੁਤਾਬਿਕ ਤਾਂ ਉਸ ਦੀ ਭਰਪਾਈ ਵੀ ਨਹੀਂ ਕੀਤੀ ਜਾਂਦੀ ਜੋ ਮੁਆਵਜ਼ੇ ਦੀਆਂ ਰਕਮਾਂ ਨੇ। ਪਰ ਫਿਰ ਵੀ ਇਹ ਗੱਲਾਂ ਸਿਆਸੀ ਤੌਰ ਤੇ ਵਧਾ ਚੜ੍ਹਾ ਕੇ ਪੇਸ਼ ਕੀਤੀਆਂ ਜਾਂਦੀਆਂ ਨੇ, ਐਲਾਨ ਵੱਡੇ ਵੱਡੇ ਕੀਤੇ ਜਾਂਦੇ ਨੇ। ਜਿਵੇਂ ਕਿ ਮੌਜੂਦਾ ਮੁੱਖ ਮੰਤਰੀ ਤੇ ਵੀ ਇਲਜ਼ਾਮ ਲੱਗਦੇ ਨੇ ਕਿ ਅਸੀਂ ਮੁਰਗੀਆਂ ਦਾ, ਉਹਨਾਂ ਦੇ ਆਂਡਿਆਂ ਦਾ, ਬੱਕਰੀਆਂ ਦਾ, ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਪਰ ਜਦੋਂ ਮੁਆਵਜ਼ਾ ਦੇਣ ਦੀ ਗੱਲ ਆਉਂਦੀ ਹੈ, ਉਦੋਂ ਨਿਯਮ ਕਾਨੂੰਨ ਯਾਦ ਆ ਜਾਂਦੇ ਨੇ। ਭਾਸ਼ਣ ਦੇਣ ਲੱਗੇ ਜਾਂ ਐਲਾਨ ਕਰਨ ਲੱਗੇ ਕਿਸੇ ਨੂੰ ਕੋਈ ਨਿਯਮ ਯਾਦ ਨਹੀਂ ਆਉਂਦਾ, ਕੋਈ ਕਾਨੂੰਨ ਯਾਦ ਨਹੀਂ ਹੁੰਦਾ। ਉਦੋਂ ਤੁਸੀਂ ਜਜ਼ਬਾਤਾਂ ਦੇ ਵੇਗ ਵਿੱਚ ਵਹਿ ਕੇ ਲੋਕਾਂ ਨੂੰ ਖੁਸ਼ ਕਰਨ ਦੇ ਲਈ ਕੋਈ ਵੀ ਬਿਆਨ ਦੇ ਦਿੰਦੇ ਹੋ, ਉਸ ਤਰ੍ਹਾਂ ਵੀ ਕਿਸੇ ਤਰੀਕੇ ਦਾ ਵੀ ਐਲਾਨ ਕਰ ਦਿੰਦੇ ਹੋ। ਪਰ ਜਦੋਂ ਉਸ ਐਲਾਨ ਨੂੰ ਪੂਰਾ ਕਰਨਾ ਹੁੰਦਾ ਹੈ, ਉਦੋਂ ਤੁਹਾਨੂੰ ਨਿਯਮ, ਕਾਨੂੰਨ, ਕਾਇਦੇ, ਇਹ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ। ਖੈਰ, ਇਹਨਾਂ ਗੱਲਾਂ ਦੇ ਕਰਕੇ ਹੀ ਮੈਂ ਇਸ ਗੱਲ ਦੇ ਉੱਪਰ ਜ਼ੋਰ ਦੇ ਰਿਹਾ ਹਾਂ ਕਿ ਚਰਚਾ ਬੀਮਾ ਯੋਜਨਾ ਦੀ ਹੋਣੀ ਚਾਹੀਦੀ ਹੈ। ਬਿਲਕੁਲ ਇਹ ਠੀਕ ਹੈ ਕਿ ਹਰ ਸੂਬੇ ਮੁਤਾਬਿਕ ਉਹ ਯੋਜਨਾ ਬਣਨੀ ਚਾਹੀਦੀ ਹੈ। ਹਰ ਸੂਬੇ ਦੇ ਹਾਲਾਤ ਵੱਖ-ਵੱਖ ਨੇ, ਹਰ ਸੂਬੇ ਦੇ ਆਰਥਿਕ ਹਾਲਾਤ ਅਲੱਗ-ਅਲੱਗ ਨੇ, ਉੱਥੇ ਦੇ ਕਿਸਾਨਾਂ ਦੇ ਹਾਲਾਤ ਅਲੱਗ ਨੇ, ਜ਼ਮੀਨਾਂ ਦੇ ਹਾਲਾਤ ਅਲੱਗ ਨੇ, ਉਪਜਾਊ ਕਿੰਨੀਆਂ ਜ਼ਮੀਨਾਂ ਨੇ, ਕਿੰਨੀਆਂ ਨਹੀਂ, ਸਿੰਚਾਈ ਕਿੰਨੇ ਪ੍ਰਤੀਸ਼ਤ ਹੁੰਦੀ ਹੈ, ਕਿੰਨੇ ਪ੍ਰਤੀਸ਼ਤ ਦੀ ਨਹੀਂ, ਲੋਕ ਮੀਂਹ ਦੇ ਉੱਤੇ ਨਿਰਭਰ ਨੇ ਜਾਂ ਸਾਡੇ ਵਾਂਗੂ ਮੋਟਰਾਂ ਹਰ ਕਿਸਾਨ ਦੇ ਲੱਗੀਆਂ ਹੋਈਆਂ ਨੇ। ਹਰ ਸੂਬੇ ਦੇ ਹਾਲਾਤ ਵੱਖਰੇ ਨੇ ਤੇ ਹਰ ਸੂਬੇ ਦੇ ਵਿੱਚ ਫਸਲਾਂ ਵੀ ਵੱਖਰੀਆਂ ਉੱਗਦੀਆਂ ਨੇ। ਸੋ ਨੀਤੀ ਸੂਬੇ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ, ਪਰ ਉਸ ਦਾ ਬਹਾਨਾ ਲੈ ਕੇ ਆਪਾਂ ਕੇਂਦਰ ਦੀ ਸਕੀਮ ਵੀ ਲਾਗੂ ਨਹੀਂ ਕਰਾਂਗੇ, ਸੂਬੇ ਦੀ ਆਪਣੀ ਨੀਤੀ ਵੀ ਨਹੀਂ ਬਣਾਵਾਂਗੇ, ਤਾਂ ਫਿਰ ਕਿਸਾਨ ਜਾਂ ਬਾਕੀ ਲੋਕ ਜਾਣਗੇ ਕਿੱਥੇ? ਅੱਜ ਦੇ ਦੌਰ ਦੇ ਵਿੱਚ ਇਹ ਜ਼ਿਆਦਾ ਜ਼ਰੂਰੀ ਇਸ ਲਈ ਵੀ ਹੋ ਗਿਆ ਹੈ ਕਿ ਪਿਛਲੇ 3-4 ਸਾਲਾਂ ਤੋਂ ਜੇ ਤੁਸੀਂ ਦੇਖਿਆ ਹੋਵੇ, ਕੋਈ ਵੀ ਫਸਲ ਹੈ, ਕਪਾਹ ਦੀ ਗੱਲ ਕਰ ਲਓ, ਉਹਤੇ ਗੁਲਾਬੀ ਸੁੰਡੀ ਦਾ ਹਮਲਾ, ਚਿੱਟੇ ਮੱਛਰ ਦਾ ਹਮਲਾ, ਇਹ ਲਗਾਤਾਰ ਹਰ ਸਾਲ ਸਾਨੂੰ ਸੁਣਨ ਨੂੰ ਮਿਲਦਾ ਹੈ। ਹਰ ਸਾਲ ਕਿਸਾਨਾਂ ਦੀ ਫਸਲ ਮਰਦੀ ਹੈ ਤੇ ਫਿਰ ਅਸੀਂ ਕੀਟਨਾਸ਼ਕਾਂ ਨੂੰ ਦੋਸ਼ ਦਿੰਦੇ ਹਾਂ, ਮਾੜੇ ਬੀਜਾਂ ਨੂੰ ਦੋਸ਼ ਦਿੰਦੇ ਹਾਂ, ਲੇਕਿਨ ਉਹ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ, ਮੁਆਵਜ਼ਾ ਨਹੀਂ ਮਿਲਦਾ। ਇਸੇ ਤਰੀਕੇ ਨਾਲ 23 ਦੇ ਵਿੱਚ ਹੜ੍ਹ ਆਏ, ਅੱਜ 25 ਦੇ ਵਿੱਚ ਇੱਕ ਸਾਲ ਬਾਅਦ ਦੁਬਾਰਾ ਹੜ੍ਹ ਆਏ ਨੇ ਔਰ ਜਿਸ ਤਰੀਕੇ ਦਾ ਮੌਸਮ ਬਦਲ ਰਿਹਾ ਹੈ, ਮੀਂਹ ਦੇ ਵਿੱਚ ਤੇਜ਼ੀ ਆ ਰਹੀ ਹੈ, ਹਨੇਰੀਆਂ ਦੀ ਸਪੀਡ ਵੱਧ ਰਹੀ ਹੈ, ਚਾਹੇ ਉਹ ਹਵਾ ਨਾਲ ਨੁਕਸਾਨ ਹੋਵੇ, ਗੜਿਆਂ ਦਾ ਨੁਕਸਾਨ ਹੋਵੇ, ਭਾਰੀ ਮੀਂਹ ਦਾ ਨੁਕਸਾਨ ਹੋਵੇ, ਇਹ ਨੁਕਸਾਨ ਆਉਣ ਵਾਲੇ ਸਮੇਂ 'ਚ ਹੋਰ ਵਧਣੇ ਨੇ। ਤੇ ਫਿਰ ਉਸ ਸਮੇਂ ਵੀ ਜੇ ਫਸਲ ਬੀਮਾ ਯੋਜਨਾ ਕਿਸੇ ਤਰੀਕੇ ਦੀ ਸੂਬੇ ਵਿੱਚ ਹੋਏਗੀ ਤਾਂ ਲੋਕਾਂ ਨੂੰ ਸਰਕਾਰਾਂ ਦੇ ਮੂੰਹ ਵੱਲ ਨਹੀਂ ਝਾਕਣਾ ਪਏਗਾ। ਉਹਨਾਂ ਨੂੰ ਇਹ ਪਤਾ ਹੋਏਗਾ ਕਿ ਜੇ ਸਾਡਾ ਨੁਕਸਾਨ ਹੋਇਆ ਹੈ ਤਾਂ ਸਾਡੀ ਭਰਪਾਈ ਕਿੰਨੀ ਹੋਣੀ ਹੈ, ਕਿੱਥੋਂ ਹੋਣੀ ਹੈ। ਇਹ ਸਾਰੀਆਂ ਚੀਜ਼ਾਂ ਦੀ ਜੇ ਕਲੈਰਿਟੀ ਲੋਕਾਂ ਦੇ ਵਿੱਚ ਹੋਏਗੀ ਤਾਂ ਥੋੜ੍ਹਾ ਸਿਆਸੀ ਮਾਹੌਲ ਵੀ ਠੀਕ ਹੋਏਗਾ, ਲੋਕਾਂ ਦੀ ਆਰਥਿਕਤਾ ਜਿਹੜੀ ਹੈ ਉਸ ਨੂੰ ਵੀ ਕੋਈ ਸਹਾਰਾ ਮਿਲੇਗਾ। ਸੋ ਜ਼ਰੂਰੀ ਇਸ ਸਮੇਂ ਇਹ ਹੈ ਕਿ ਕਿਸਾਨ ਜਥੇਬੰਦੀਆਂ ਅੱਗੇ ਆਉਣ, ਉਹ ਵੀ ਬੈਠਣ ਸਰਕਾਰਾਂ ਦੇ ਨਾਲ ਬਹਿ ਕੇ, ਕਿੰਨਾ ਪ੍ਰੀਮੀਅਮ ਹੋਣਾ ਚਾਹੀਦਾ ਹੈ, ਕਿੰਨੀ ਕਿਸ਼ਤ ਕਿਸਾਨ ਨੂੰ ਲੱਗਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ, ਕਿੰਨੀ ਮੁਆਵਜ਼ੇ ਦੀ ਰਕਮ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਬੈਠ ਕੇ ਤੈਅ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਛੇਤੀ ਤੋਂ ਛੇਤੀ ਕੋਈ ਨੀਤੀ, ਕੋਈ ਫਸਲ ਬੀਮਾ ਯੋਜਨਾ ਬਣਾ ਕੇ ਲਾਗੂ ਕਰਨੀ ਚਾਹੀਦੀ।
ਪਰ ਸਾਡੀ ਮਾਨਸਿਕਤਾ ਕੁਝ ਅਜਿਹੀ ਬਣੀ ਹੋਈ ਹੈ ਕਿ ਅਸੀਂ ਬੀਮੇ ਨੂੰ ਇਸ ਤਰੀਕੇ ਨਾਲ ਦੇਖਦੇ ਹੀ ਨਹੀਂ, ਇਸ ਨਜ਼ਰ ਦੇ ਨਾਲ ਦੇਖਦੇ ਹੀ ਨਹੀਂ ਕਿ ਇਹ ਨੁਕਸਾਨ ਤੋਂ ਬਚਤ ਦਾ ਕੋਈ ਰਸਤਾ ਹੈ। ਅਸੀਂ ਇਸ ਨੂੰ ਬੋਝ ਮੰਨਦੇ ਹਾਂ। ਜੇ ਕਾਰਾਂ ਤੇ ਸਕੂਟਰਾਂ, ਮੋਟਰਸਾਈਕਲਾਂ ਦਾ ਬੀਮੇ ਦੇ ਵਾਸਤੇ ਚਲਾਨ ਨਾ ਕੱਟਿਆ ਜਾਂਦਾ ਹੋਵੇ, ਕਾਨੂੰਨ ਅਜਿਹਾ ਨਾ ਬਣਿਆ ਹੋਵੇ, ਤਾਂ ਕੋਈ ਵੀ ਆਪਣਾ ਗੱਡੀ ਦਾ, ਆਪਣੇ ਵਾਹਨ ਦਾ ਬੀਮਾ ਨਹੀਂ ਕਰਾਉਂਦਾ, ਇਹ ਵੀ ਸਾਰਿਆਂ ਨੂੰ ਪਤਾ। ਘਰਾਂ ਦੇ ਵਿੱਚ ਵੀ ਬੀਮੇ ਕੋਈ ਨਹੀਂ ਕਰਾਉਂਦਾ। ਸਿਹਤ ਬੀਮਾ ਵੀ ਲੋਕ ਟੈਕਸ ਤੋਂ ਰਾਹਤ ਲੈਣ ਲਈ ਕਰਾਉਂਦੇ ਨੇ। ਇਹ ਵੀ ਸਾਰਿਆਂ ਦੇ ਸਾਹਮਣੇ ਹੀ ਚਲਨ ਜੋ ਸਾਡੇ ਸਮਾਜ ਦੇ ਵਿੱਚ ਹੈ, ਉਹ ਹੈ। ਲੇਕਿਨ ਅੱਜ ਜਿਸ ਤਰੀਕੇ ਨਾਲ ਤੇਜ਼ੀ ਨਾਲ ਮੌਸਮ ਬਦਲ ਰਹੇ ਨੇ, ਹਾਲਾਤ ਬਦਲ ਰਹੇ ਨੇ, ਉਦੋਂ ਅਤੇ ਸਰਕਾਰਾਂ ਦੇ ਖਜ਼ਾਨੇ ਦੀ ਪੋਜੀਸ਼ਨ ਕੀ ਹੈ, ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਕਰਜ਼ਾ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਸੂਬੇ ਤੇ ਵੀ ਚੜ੍ਹਿਆ ਹੋਇਆ ਹੈ, ਕਿਸਾਨਾਂ ਤੇ ਵੀ ਚੜ੍ਹਿਆ ਹੋਇਆ ਹੈ। ਤਾਂ ਉਸ ਸਮੇਂ ਇਹ ਬਹੁਤ ਜ਼ਰੂਰੀ ਬਣ ਜਾਂਦਾ ਹੈ ਕਿ ਹਰ ਸਾਲ ਨੁਕਸਾਨ ਝੱਲਣ ਦੀ ਬਜਾਏ, ਹਰ ਵਾਰ ਸਰਕਾਰਾਂ ਦੇ ਨਾਲ ਜਾਂ ਤਾਂ ਅੰਦੋਲਨ ਕਰਨ ਦੀ ਬਜਾਏ ਜਾਂ ਤਰਲੇ ਕਰਨ ਦੀ ਬਜਾਏ ਇੱਕ ਅਜਿਹਾ ਸਥਾਈ ਰਾਹ ਲੱਭਿਆ ਜਾਵੇ ਜਿਹਦੇ ਵਿੱਚ ਕਿਸ਼ਤ ਤਾਂ ਦੇਣੀ ਹੀ ਪਵੇਗੀ, ਪਰ ਕਿਸ਼ਤ ਕਿੰਨੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਵਾਧੂ ਬੋਝ ਕਿਸਾਨ ਤੇ ਨਾ ਪਵੇ, ਖਾਸ ਕਰ ਛੋਟੇ ਕਿਸਾਨ ਤੇ, ਅਤੇ ਮੁਆਵਜ਼ਾ ਵੀ ਘੱਟੋ ਘੱਟ ਇੰਨਾ ਮਿਲੇ ਜਿਸ ਦੇ ਨਾਲ ਉਹਦੇ ਨੁਕਸਾਨ ਦੀ ਭਰਪਾਈ ਹੋ ਸਕੇ। ਜਿੰਨਾ ਕੁ ਉਹ 6 ਮਹੀਨੇ ਦੀ ਮਿਹਨਤ ਤੋਂ ਬਾਅਦ ਉਡੀਕ ਕਰ ਰਿਹਾ ਸੀ ਕਿ ਇੰਨੇ ਚਾਰ ਪੈਸੇ ਮੇਰੇ ਘਰ ਦੇ ਵਿੱਚ ਆਉਣਗੇ, ਮੇਰਾ ਅਗਲੇ 6 ਮਹੀਨਿਆਂ ਦਾ ਖਰਚਾ ਚੱਲੇਗਾ, ਘੱਟੋ ਘੱਟ ਓਨੀ ਭਰਪਾਈ ਤਾਂ ਹੋ ਸਕੇ। ਇਸ ਤਰੀਕੇ ਦੀ ਸਕੀਮ ਬਣਾਉਣ ਦੀ ਲੋੜ ਹੈ। ਇਸ ਦੇ ਨਾਲ ਨਾਲ ਹੀ ਇਹ ਲੋੜ ਵੀ ਹੈ ਕਿ ਅਸੀਂ ਜੋ ਸੋਸ਼ਲ ਮੀਡੀਆ ਤੇ ਅੱਜ ਹੋ ਰਿਹਾ ਹੈ, ਅਸੀਂ ਲੋਕਾਂ ਦਾ ਮਜ਼ਾਕ ਉਡਾ ਰਹੇ ਹਾਂ, ਕੌਣ ਰਾਹਤ ਦੇਣ ਗਿਆ, ਕੌਣ ਨਹੀਂ ਗਿਆ, ਕਿਹਨੇ ਆ ਕੇ ਫੋਟੋਆਂ ਖਿਚਾਈਆਂ, ਕੌਣ ਮੇਕਅਪ ਕਰਕੇ ਆਇਆ, ਕਿਸ ਦਾ ਪਜਾਮਾ ਲਿਬੜਿਆ ਸੀ, ਕਿਹਦਾ ਨਹੀਂ ਸੀ, ਕੌਣ ਲੁੱਟ ਕੇ ਗਾਇਬ ਹੋ ਗਿਆ। ਇਹਨਾਂ ਚੀਜ਼ਾਂ ਤੋਂ ਬਚ ਕੇ ਅਸੀਂ ਇਸ ਚੀਜ਼ ਤੇ ਚਰਚਾ ਕਰੀਏ, ਸਰਕਾਰਾਂ ਤੇ ਦਬਾਅ ਬਣਾਈਏ ਕਿ ਤੁਸੀਂ ਫਸਲ ਬੀਮਾ ਯੋਜਨਾ ਲੈ ਕੇ ਆਓ, ਤੁਸੀਂ ਲੋਕਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ ਕਿਸ ਤਰੀਕੇ ਨਾਲ ਬੀਮਾ ਕਰ ਸਕਦੇ ਹੋ, ਇਸ ਤਰ੍ਹਾਂ ਦੀ ਯੋਜਨਾ ਲੈ ਕੇ ਆਓ ਤਾਂ ਕਿ ਕਦੇ ਵੀ ਕੋਈ ਆਪਦਾ ਆਉਂਦੀ ਹੈ, ਕੁਦਰਤ ਦਾ ਕਹਿਰ ਢਹਿੰਦਾ ਹੈ, ਉਦੋਂ ਅਸੀਂ ਰਾਹਤ ਪੈਕੇਜਾਂ ਦੀ ਉਡੀਕ ਨਾ ਕਰੀਏ, ਅਸੀਂ ਕਿਸੇ ਦੇ ਸਾਹਮਣੇ ਹੱਥ ਨਾ ਫੈਲਾਈਏ, ਬਲਕਿ ਉਸ ਬੀਮਾ ਯੋਜਨਾ ਦੇ ਨਾਲ ਹੀ ਲੋਕਾਂ ਦੇ ਨੁਕਸਾਨ ਦੀ ਭਰਪਾਈ ਹੋਵੇ ਤੇ ਜਿਹੜੀ ਬੇਵਿਸ਼ਵਾਸੀ ਸਰਕਾਰਾਂ ਤੇ ਲੋਕਾਂ ਦੇ ਵਿੱਚ ਆ ਚੁੱਕੀ ਹੈ, ਉਹ ਬੇਵਿਸ਼ਵਾਸੀ ਖਤਮ ਹੋਵੇ। ਕਿਉਂਕਿ ਜੇ ਬੇਵਿਸ਼ਵਾਸੀ ਖਤਮ ਹੋਏਗੀ, ਲੋਕਾਂ ਦਾ ਆਪਣੇ ਲੀਡਰਾਂ ਤੇ ਆਗੂਆਂ ਤੇ ਥੋੜ੍ਹਾ ਬਹੁਤ ਵਿਸ਼ਵਾਸ ਬੱਝੇਗਾ, ਤਾਂ ਹੀ ਸਮਾਜ ਅੱਗੇ ਵੱਧ ਸਕਦਾ ਹੈ, ਨਹੀਂ ਤਾਂ ਹਾਲਾਤ ਇਸ ਤੋਂ ਹੋਰ ਜ਼ਿਆਦਾ ਮਾੜੇ ਹੋ ਸਕਦੇ ਨੇ। ਜਿਹੜਾ ਟਕਰਾਅ ਹੈ ਸਰਕਾਰ ਤੇ ਆਮ ਲੋਕਾਂ ਦੇ ਵਿੱਚ, ਉਹ ਵੱਧ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ।
ਸੋ ਉਮੀਦ ਕਰਦੇ ਹਾਂ ਲੋਕ ਵੀ ਸੁਣਨਗੇ, ਸਰਕਾਰਾਂ ਵੀ ਸੁਣਨਗੀਆਂ, ਕਿਸਾਨ ਜਥੇਬੰਦੀਆਂ ਵੀ ਸੁਣਨਗੀਆਂ ਤੇ ਇਕੱਠੇ ਬੈਠ ਕੇ ਇਸ ਤਰੀਕੇ ਦਾ ਮਾਹੌਲ ਬਣਾਇਆ ਜਾਏਗਾ ਕਿ ਇੱਕ ਫਸਲ ਬੀਮਾ ਯੋਜਨਾ ਤਾਂ ਘੱਟੋ ਘੱਟ ਫੌਰੀ ਤੌਰ ਤੇ ਅਮਲ ਦੇ ਵਿੱਚ ਲਿਆਂਦੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਫਸਲੀ ਚੱਕਰ ਜਿਹੜਾ ਹੈ ਉਹਦੇ ਵਿੱਚ ਇਸ ਤਰ੍ਹਾਂ ਦੇ ਵੱਡੇ ਨੁਕਸਾਨ ਤੋਂ ਬਚਿਆ ਜਾ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।